ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਮੇਰੇ ਨਾਲ ਹੈ ਮਾਸਟਰ ਪੰਜਾਬ ਸਿੰਘ ਹੋਣੀ। ਆਪਾਂ ਅੱਜ ਜਾ ਰਹੇ ਹਾਂ ਜੀ, ਇਹ ਬਾਈਪਾਸ ਆ ਗੁਰਦਾਸਪੁਰ ਨੂੰ ਜਾ ਰਿਹਾ ਧਾਰੀਵਾਲ ਤੋਂ। ਆਪਾਂ ਜਾ ਰਹੇ ਹਾਂ ਗੌਰਮੈਂਟ ਕਾਲਜ, ਸਾਡੀ 15 ਅਗਸਤ ਦੀ ਅੱਜ ਡਿਊਟੀ ਆ। ਤੇ ਉਹ ਖੜਾ ਸਾਡਾ, ਕਿੱਥੇ ਗਿਆ ਯਾਰ? ਗ੍ਰਾਮ ਪੰਚਾਇਤ ਪਿੰਡ ਹੇਮਰਾਜਪੁਰ। ਅੱਛਾ ਅੱਛਾ, ਹੇਮਰਾਜਪੁਰ ਪਿੰਡ ਇੱਧਰ ਆ।
ਹਾਂ।
ਇੱਥੋਂ ਦਾ ਵੀ ਆਪਣਾ ਸੱਜਣ ਹੈਗਾ ਆਪਣਾ, ਉਹ ਆਪਣਾ ਜਾਮਾ ਵਾ। ਆਪਾਂ ਪਹਿਲਾਂ ਰਹਿਣਾ ਵਾ ਗੌਰਮੈਂਟ ਕਾਲਜ ਤੇ ਬਾਅਦ ਚ ਜਦੋਂ ਸਾਡੀ ਡਿਊਟੀ 12-1 ਵਜੇ ਜਦੋਂ ਮੁੱਕਦੀ ਆ ਤੇ ਅਸੀਂ ਕੋਈ ਨਾ ਕੋਈ ਨਿੱਕਾ ਜਿਹਾ ਇੱਕ ਟੂਰ ਲਾਉਣਾ ਵਾ। ਸਾਨੂੰ ਨਹੀਂ ਪਤਾ ਕਿੱਥੇ ਲਾਉਣਾ। ਕਿਉਂ ਭਾਜੀ? ਜੋ ਵੀ ਹੋਊਗਾ ਤੁਹਾਨੂੰ ਵੀਡੀਓ 'ਚ ਆਪਾਂ ਦਰਸਾਉਂਦੇ ਰਵਾਂਗੇ ਹਾਲ ਚਾਲ ਤੇ ਦੱਸਾਂਗੇ ਵੀ ਕਿੱਥੇ ਲਾਉਣਾ ਵਾ। ਮੇਰੇ ਟਾਰਗੇਟ 'ਚ ਇੱਕ ਪਿੰਡ ਹੈਗਾ ਵਾ, ਇਸੇ ਵੀਰ ਨੇ ਮੈਨੂੰ ਦੱਸਿਆ ਵਾ।
ਹੇਮਰਾਜਪੁਰ ਨੂੰ?
ਹਾਂ, ਹੇਮਰਾਜਪੁਰ ਨੂੰ ਹੁਣ ਆਣਾ ਮੈਨੂੰ ਦੱਸਿਆ ਸੀ ਇੱਕ ਪਿੰਡ, ਉਹਦੇ ਲਾਗੇ ਪਠਾਨਕੋਟ ਤੋਂ ਅੱਗੇ ਪੈਂਦਾ ਵਾ ਤੁਹਾਡਾ ਧਾਰ, ਧਾਰ ਦੇ ਨਾਲ ਹੀ ਇੱਕ ਪਿੰਡ ਆ ਥੀਨ। ਹੋ ਸਕਦਾ ਅਸੀਂ ਉੱਥੇ ਪਹੁੰਚ ਗਏ ਜੇ ਮੌਸਮ ਨੇ ਸਾਥ ਦਿੱਤਾ, ਕਿਉਂਕਿ ਮੌਸਮ ਜਿਹੜਾ ਨਾ ਐਦਾਂ ਬਣਿਆ ਨਸਾਜ ਆ, ਕੱਚਾ ਵਾ।
ਜਿੱਦਾਂ ਦਾ ਮਰਜ਼ੀ ਹੋਏ ਕਰੇ।
ਹਾਂ, ਹੈ ਠੰਡਾ ਹੁੰਦਾ ਵੈਸੇ। ਬਰਸਾਤੀਆਂ ਬਰਸੂਤੀਆਂ ਨੇ ਅਸੀਂ ਪ੍ਰਬੰਧ ਪੂਰਾ ਕੀਤਾ ਵਾ ਤੇ ਗੱਡੀ ਸਾਡੀ ਬਿਲਕੁਲ ਰੈਡੀ ਆ। ਆਹ ਮੈਂ ਇੱਕ ਨਵੀਂ ਲਾਈ ਆ ਲਿਆ ਕੇ, ਥੋੜ੍ਹੀ ਜਿਹੀ ਚੌੜੀ ਆ, ਇਹਦਾ ਵੀ ਚਾਅ ਚੜ੍ਹਿਆ ਸੀ, ਤਾਂ ਕਰਕੇ ਮੈਂ ਇਹਨੂੰ ਖੜਨਾ ਪ੍ਰੈਫਰ ਕਰਨ ਡਿਆ ਵਾਂ। ਛਤਰੀ ਛੁਤਰੀ ਸਭ ਕੁਛ ਸਾਡੇ ਕੋਲ ਟਿੱਚ ਆ। ਹੁਣ ਚੱਲੀਏ ਆਪਾਂ ਆਪਣੀ ਡਿਊਟੀ ਤੇ। 7:45 ਹੋ ਚੁੱਕੇ ਆ, ਇੱਥੋਂ 4 ਕਿਲੋਮੀਟਰ ਗੌਰਮੈਂਟ ਕਾਲਜ। ਆਪਾਂ ਆ ਗਏ ਆ ਜੀ ਗੌਰਮੈਂਟ ਕਾਲਜ। ਵੇਖੋ ਕਿੱਦਾਂ ਸਕੂਲਾਂ ਤੋਂ ਬੱਚੇ, ਬੱਸਾਂ ਲੱਗ ਗਈਆਂ ਸਾਰੀਆਂ ਇੱਥੇ ਬੈਕ ਸਾਈਡ ਤੋਂ। ਅਸੀਂ ਵੀ ਆਪਣਾ ਸੇਫ ਥਾਂ ਸਕੂਟਰ ਲਾਏ ਆ ਜੀ। ਹੁਣ ਅੱਗੇ ਜਾ ਕੇ ਤੇ ਫੋਨ। ਮੇਨ ਬਿਲਡਿੰਗ 'ਚ ਸਾਡੀਆਂ ਕਲਾਸਾਂ ਇੱਥੇ ਲੱਗਦੀਆਂ ਹੁੰਦੀਆਂ ਸੀ ਤੇ ਇੱਥੇ ਹੁਣ ਅੰਦਰ ਬੱਚੇ ਤਿਆਰ ਹੁੰਦੇ ਹੋਣੇ ਆ, ਉੱਥੇ ਆਪਾਂ ਪਹੁੰਚਣਾ। ਇੱਧਰ ਲੰਬੀ ਲਾਈਨ ਚੱਲ ਰਹੀ ਹੈ ਬੱਚਿਆਂ ਦੀ। ਅੰਦਰ ਆ ਗਈ ਟੀਮ ਆਪਣੀ ਸਾਰੀ ਪਹੁੰਚ ਚੁੱਕੀ ਆ ਤੇ ਬੱਚਿਆਂ ਨੂੰ ਝਾਤੀ ਮਾਰ ਲਈ ਹੁਣ। ਸਾਡੇ ਭੰਗੜੇ ਦੇ ਕੋਚ ਸਾਹਿਬ ਜੋ ਮਾਸਟਰ ਸਾਹਿਬਾਨ ਸਾਹਿਬ ਦੀ ਡਿਊਟੀ ਲੱਗੀ ਆ। ਇਹ ਸਾਡੇ ਕੋਚ ਸਾਹਿਬ ਆ ਜਿਨ੍ਹਾਂ ਨੇ ਤਿਆਰੀ ਕਰਾਈ ਆ, ਮਾਸਟਰ ਮਨਜਿੰਦਰ ਸਿੰਘ ਜੀ ਸੈਂਟਰ ਹੈੱਡ। ਬਾਕੀ ਸਭ ਸਮੂਹ ਸਕੂਲਾਂ ਤੋਂ ਪਹੁੰਚ ਚੁੱਕੇ ਆ ਜੀ ਅਧਿਆਪਕ ਸਾਹਿਬਾਨ ਬਿਲਕੁਲ ਟਾਈਮ ਤੇ। ਇਹ ਬੰਦੇ ਹੋ ਰਹੇ ਜੀ ਰੈਡੀ, ਨਿਆਣੇ ਹੋ ਰਹੇ ਆ। ਅਸੀਂ ਆਪਣੇ ਬੱਚਿਆਂ ਦੀ ਤਲਾਸ਼ ਕਰ ਰਹੇ ਹਾਂ ਜੀ ਕਿੱਥੇ ਨੇ। ਲੱਭ ਗਏ ਬੰਦੇ ਸਾਨੂੰ, ਤਿਆਰ ਹੋਣ ਡੇ ਆਪਣੇ, ਆ ਗਏ ਉੱਥੇ ਹੀ। ਚੱਲ ਉਹ ਚੱਲ। ਠੀਕ ਠਾਕ, ਵਧੀਆ।
Hello sir, hi guys. Hello guys. Like और शेयर और ਕਮੈਂਟ।
ਲੈ, ਆਹ ਠੀਕ ਤਾਂ ਯਾਰ, ਇਦਾਂ ਬੰਨ੍ਹ ਲਓ। ਆਹ ਨਵਾਂ ਡਿਜ਼ਾਈਨ ਆ। ਹੈਂ, ਆਹ ਪੱਗ ਵਧੀਆ ਵਾ। ਆਹ ਗੋਟਾ ਜਿਹਾ, ਗੋਟਾ ਉੱਤੇ ਲਾ ਲਓ ਬਸ।
ਆਹ ਦੂਜੇ ਨਾਲੋਂ ਵਧੀਆ ਹੀ ਆ।
ਆਹ ਪੱਗ ਚੰਗੀ ਲੱਗਣੀ ਸਗੋਂ, ਆਹ ਵਧੀਆ ਪੱਗ ਆ। ਐਦਾਂ ਪੱਗ ਬੰਨ੍ਹੋ ਇਦਾਂ ਹੀ। ਆਹ ਚਲੋ ਠੀਕ ਆ, ਸੋਹਣੀ ਆ।
ਬਾਹਰ ਹੋਰ ਕਾਲੋ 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 ਹੋਈ ਜਾਣ ਡਿਆ ਜੀ। ਧਾਰੀਵਾਲ ਤੇ ਕਹਿੰਦੇ ਮੀਂਹ ਆ ਗਿਆ। ਹਾਂ, ਇੱਥੇ ਵੇਖੋ ਕਦੋਂ ਪਟਾਕੇ ਪੈਂਦੇ ਆ। ਵੱਜ ਗਈ, ਵੱਜ ਗਈ ਆ ਕਿ ਜਾਂ ਬੰਦਾ ਬੁਲਾਵਾਂ ਹੋਰ ਇੱਕ? ਜੀ, ਹੋ ਗਿਆ ਜੀ ਕੰਮ ਕਾਲੋ ਕਾਲਾ। ਦੇਖੋ ਕਿੱਦਾਂ ਬੱਦਲ ਬਣ ਗਏ ਆ।
ਗੱਲ ਕਰਨੀ ਉਹ ਅੱਛੀ ਲੱਗਦੀ ਹੈ। ਓਏ ਪੁੱਤ, ਇੱਧਰ ਇੱਕ ਮਿੰਟ।
ਇਹ ਆ ਜੀ ਆਪਣੇ ਸਕੂਲ ਦੇ ਬੱਚੇ ਕਲੇਰ ਕਲਾਂ ਦੇ, ਜਿਹੜੇ ਤਿਆਰ ਹੋ ਗਏ ਆ, ਤੇ ਨਾਲ ਦੋ ਬੱਚੇ ਸਾਡੇ ਹੈਲਪਰ ਆ, ਜਿਹਨਾਂ ਨੇ ਇਹਨਾਂ ਦੀ ਪੱਗਾਂ ਬੰਨ੍ਹਣ ਦੀ ਸਹਾਇਤਾ ਕੀਤੀ ਆ। ਕਈ ਬੱਚਿਆਂ ਨੇ ਤੁਰਲੇ ਛੱਡ ਵੀ ਪੱਗ ਬੰਨ੍ਹ ਲਈ ਆ। ਪੱਗ ਇੱਧਰ ਵੇਖੋ, ਇੱਧਰ ਵੇਖੋ। ਇਹ ਹੁਣ ਆਹ ਤੁਰਲੇ ਵਾਲੀ ਪੱਗ ਹੁੰਦੀ ਆ, ਡਾਊਨ ਤੁਰਲਾ। ਇੱਕ ਆਹ ਮੁੰਡਾ, ਆਹ ਪੱਗਾਂ ਹੋ ਗਈਆਂ ਹੋਰ ਸਟਾਈਲ ਦੀਆਂ। ਤੇ ਇੱਕ ਪੱਗ ਚੱਲਦੀ ਆ ਜਿਹੜੀ ਇੱਦਾਂ ਚੱਲਦੀ ਆ, ਤੁਰਲਾ ਕੁੱਕੜ ਕਲਗੀ ਜਿੱਦਾਂ ਹੁੰਦੀ ਆ। ਇੱਕ ਹੋਰ ਤੁਰਲਾ ਵਿਖਾਉਣਾ ਜਿਹੜਾ ਮੈਂ ਇੱਥੇ ਵੇਖਿਆ, ਜਿਹੜਾ ਆਹ ਮੁੰਡੇ ਨੇ ਬੰਨ੍ਹਿਆ। ਆਹ ਵੇਖੋ, ਆਹ ਮੁੰਡੇ ਨੇ ਇਹ ਸਾਈਡ ਵਾਲਾ ਫਰਲਾ। ਇਹਦਾ ਕੀ ਨਾਂ ਪੱਗ ਦਾ?
ਇਹ ਦੂਜੀ ਤੁਰਲਾ।
ਨਹੀਂ, ਤੁਰਲਾ ਉਹ ਜਿਹੜਾ ਇਹ ਦੂਜਾ ਹੁੰਦਾ ਵਾ ਸਿੱਧਾ, ਉਹ ਕੀ ਹੁੰਦਾ? ਹੈਂ? ਵੱਡਾ ਤੁਰਲਾ ਤੇ ਇਹ ਸਾਈਡ ਵਾਲਾ। ਤੇ ਆਹ ਇਹ ਫਰਲਾ ਹੈਂ? ਅੱਛਾ, ਮਤਲਬ ਪੰਜ ਸਵੰਨੇ ਸਟਾਈਲ ਦੀ ਪੱਗਾਂ ਵਾ। ਆਹ ਸੁਰਜੀਤ ਬਿੰਦਰਖੀਏ, ਹਨਾ? ਆਹ ਸੁਰਜੀਤ ਬਿੰਦਰਖੀਏ ਲੱਗਣ ਡਿਆ ਮੈਨੂੰ।
ਹਾਂਜੀ, ਹਾਂਜੀ।
ਚਲੋ, ਵੱਖ ਵੱਖ ਡਿਜ਼ਾਈਨ ਆ ਜੀ, ਬੰਦੇ ਫੋਟੋਆਂ ਖਿੱਚਣ ਡੇ, ਕੋਈ ਤਿਆਰ ਹੋਣ ਡਿਆ ਵਾ। ਗੌਰਮੈਂਟ ਕਾਲਜ ਦੀ ਇਹ ਧਰਤੀ ਹੈ ਜੀ। ਇੱਧਰ ਵੇਖੋ, ਗਰੁੱਪ ਫੋਟੋ ਕੀਤੀ ਜਾਣ ਡਈ ਆ, ਮੈਂ ਵੀ ਵਿੱਚ ਹੋ ਜਾਂ। ਲਓ ਜੀ, ਮੀਂਹ ਨੇ ਕਰਤੀ ਜੀ ਸ਼ੁਰੂਆਤ, ਇੰਦਰ ਦੇਵਤਾ ਹੋ ਗਿਆ ਜੀ ਸਟਾਰਟ। 15 ਮਿੰਟ ਹੋ ਗਏ ਜੀ ਹੁਣ, ਧੜੱਲੇਦਾਰ ਮੀਂਹ ਆ ਗਿਆ। ਬਾਹਰ ਮੀਂਹ ਆ, ਮੁੰਡੇ ਚਾਅ ਪੂਰਾ ਕਰਨ ਡੇ ਕਮਰੇ ਦੇ ਅੰਦਰ।
ਮੈਂ ਭੰਗੜਾ ਇੱਥੇ ਪੈ ਜਾਣਾ। ਕਾਰਜਕਾਰੀ ਰਾਮਪਾਲ, ਚੈੱਕ ਹੋ ਗਿਆ ਰਾਮਪਾਲ। ਆ ਜਾ। ਬੈਠੋ। ਆ ਜਾ, ਇੱਥੇ ਆ ਜਾ। ਚੱਲ ਬਾਈ। ਸਾਰੇ ਘੁਮਾਈ ਜਾਓ, ਸਾਰੇ ਬੰਨੇ ਘੁਮਾਈ ਜਾਓ। ਲਓ ਜੀ, ਮਾਸਟਰ ਜੀ ਵੀ ਆ ਗਏ ਆ, ਸਕੂਟਰੀਆਂ ਵੇਖੋ ਇੱਦਾਂ ਲੁਕਾਉਂਦੇ ਆ। ਤੇ ਭੰਗੜੇ ਵਾਲੇ ਮੁੰਡੇ ਤਿਆਰ ਤੇ ਹੋਏ ਆ, ਜੇ ਪਤਾ ਲੱਗੂਗਾ ਕੀ ਬਣਨਾ ਵਾ। ਗਰਾਊਂਡ ਗਿੱਲੀ ਹੋ ਗਈ ਆ, ਸਾਰੇ ਬੰਨੇ ਜਿਹੜੀ ਆ ਨਾ ਹੜਕੰਪ ਮੱਚ ਗਈ ਆ, ਸਾਰੇ ਸਕੂਟਰੀਆਂ ਲੈ ਕੇ, ਆਪਣੀ ਗੱਡੀਆਂ ਲੈ ਕੇ ਇੱਥੇ ਜਾਣ ਲੱਗ ਪਏ। ਲੋਟੇ ਵਾਲਾ ਗੱਲ ਹੋ ਗਈ ਆ, ਭੰਗੜੇ ਪੈਣ ਦੀ ਸੰਭਾਵਨਾ ਬਹੁਤ ਘਟ ਗਈ ਆ। 9:30, 10 ਵਜੇ ਦਾ ਸਮਾਂ ਹੋ ਚੁੱਕਾ ਵਾ, ਇਦਾਂ ਦਾ ਮਾਹੌਲ ਚੱਲ ਰਿਹਾ ਜੀ। ਸਾਡੇ ਹੋਰ ਮਾਸਟਰ ਸਾਹਿਬ, ਬਾਡੀ ਬਿਲਡਰ ਸਾਹਿਬ, ਬਾਡੀ ਬਿਲਡਰ ਸਾਹਿਬ।
ਜੈ ਹਿੰਦ ਸਰ, ਜੈ ਹਿੰਦ ਜੀ।
ਘਰੋਂ ਘਰੀ ਵਾਪਸੀਆਂ ਹੋਣ ਲੱਗ ਪਈਆਂ ਵਾ, ਪ੍ਰਤੀਤ ਹੋ ਰਹੀਆਂ। ਹੋਰ ਜੀ, ਮੈਂ ਹਾਜ਼ਰੀ ਲਾ ਦਈਏ। ਜ਼ਰੂਰ, ਜ਼ਰੂਰ ਜੀ। ਹੈਂ?
ਬਸ ਵਧੀਆ।
ਠੀਕ ਠਾਕ? ਹੋਰ ਜੀ?
ਹੈੱਡ ਟੀਚਰ ਹਰਿੰਦਰਪਾਲ ਹਾਲੇ ਤੱਕ ਨਹੀਂ ਪਹੁੰਚੇ। ਕਿਉਂ ਨਹੀਂ ਪਹੁੰਚੇ? ਉਹ ਉੱਥੇ ਵੇਖੋ ਵੱਡਾ, ਉੱਤੇ ਸਕਰੀਨ ਦੇ ਉੱਤੇ ਲਿਖਿਆ ਵਾ ਵੱਡਾ ਕਰਕੇ। ਵੱਡੇ ਵੱਡੇ ਹੈੱਡ ਟੀਚਰ ਤੇ ਸੈਕਟਰੀ।
ਬਹੁ ਝੰਡਾ ਵਾਪਸ ਲੈ ਆਏ ਜੇ। ਲਓ ਜੀ, ਨਿਆਣੇ ਸਾਰੇ ਵਾਪਸ ਆ ਗਏ ਆ। ਬਾਬੂ, ਵਾਪਸੀ ਅਨਾਉਂਸਮੈਂਟ ਹੋ ਗਈ ਆ ਵਾਪਸ।
ਪਰਫਾਰਮੈਂਸ ਨਹੀਂ ਹੋਈ।
ਓਹੋ, ਬਹੁਤ ਮਾੜਾ ਹੋਇਆ।
ਹੁਣ ਜਾਂਦੇ ਇੱਧਰੋਂ ਜਾਂਦੇ ਆ।
ਪੂਰੇ ਉਤਸ਼ਾਹ ਦੇ ਨਾਲ ਮਨਾਇਆ ਗਿਆ ਹੈ। ਹਾਲਾਂਕਿ ਬਾਰਿਸ਼ ਆ ਗਈ ਸੀ, ਪਰ ਜੋਸ਼ ਵਿੱਚ, ਉਤਸ਼ਾਹ 'ਚ ਕੋਈ ਕਮੀ ਨਹੀਂ ਆਈ।
ਸਾਰੇ ਇੱਕ ਜਗ੍ਹਾ ਛੱਤ ਤੇ ਇਕੱਠੇ ਹੋ ਗਏ ਆ।
ਮੈਂ ਸਾਰੇ ਹੀ ਉਹਨਾਂ ਵਿਦਿਆਰਥੀਆਂ ਨੂੰ ਜਿਨ੍ਹਾਂ ਨੇ ਇਸ ਸਾਨਾ ਮੱਤੇ ਦਿਨ ਦੇ ਇਤਿਹਾਸਕ ਮੌਕੇ ਦੇ ਉੱਤੇ ਆਪਣੇ ਕਾਫੀ ਦਿਨਾਂ ਤੋਂ ਤਿਆਰੀ ਕਰ ਰਹੇ ਸਨ, ਪਾਰਟਿਸਿਪੇਟ ਕੀਤਾ, ਭਾਵੇਂ ਮੌਸਮ ਦੀ ਵਜ੍ਹਾ ਕਰਕੇ ਅਸੀਂ ਤੁਹਾਡਾ ਹੁਨਰ ਨਹੀਂ ਵੇਖ ਸਕੇ, ਤੇ ਮੈਂ ਐਲਾਨ ਕਰਦਾ ਕਿ ਕੱਲ੍ਹ ਗੁਰਦਾਸਪੁਰ ਜ਼ਿਲ੍ਹੇ ਦੇ ਸਾਰੇ ਸਰਕਾਰੀ ਸਕੂਲਾਂ ਦੇ ਅੰਦਰ ਛੁੱਟੀ ਹੋਵੇਗੀ। ਉਹ ਵੀ ਬੱਚੇ ਜਿਨ੍ਹਾਂ ਨੇ ਭਾਵੇਂ ਪਾਰਟਿਸਿਪੇਟ ਨਹੀਂ ਕੀਤਾ, ਮੁਕੰਮਲ ਤੌਰ ਤੇ ਕੱਲ੍ਹ ਛੁੱਟੀ ਹੋਏਗੀ ਗੁਰਦਾਸਪੁਰ ਦੇ ਸਕੂਲਾਂ ਦੇ।
ਲਓ ਜੀ, ਛੁੱਟੀ ਹੋ ਗਈ ਜੀ।
ਸੋ ਜ਼ੋਰਦਾਰ ਤਾੜੀਆਂ ਜੀ। ਮੰਤਰੀ ਸਾਹਿਬ ਵੱਲੋਂ ਜ਼ਿਲ੍ਹੇ ਦੇ ਸਾਰੇ ਸਕੂਲਾਂ 'ਚ, ਸਿੱਖਿਆ ਸੰਸਥਾਵਾਂ 'ਚ ਛੁੱਟੀ ਦਾ ਐਲਾਨ ਕੀਤਾ ਗਿਆ ਹੈ। ਸੋ ਜ਼ੋਰਦਾਰ ਤਾੜੀਆਂ। ਸਾਡੇ ਬਟਾਲਾ ਤੋਂ ਵਿਧਾਇਕ ਸ਼੍ਰੀ ਅਮਨ ਸ਼ੇਰ ਸ਼ੈਰੀ ਕਲਸੀ ਜੀ ਨੂੰ ਵੀ ਸਨਮਾਨ ਕੀਤਾ ਜਾ ਰਿਹਾ ਹੈ।
ਕੀ ਨਾਮ ਆਪਣਾ ਤੁਹਾਡਾ?
ਪਾਲੀ ਸਾਹਿਬ।
ਮੈਂ ਫੋਨ ਕਰਦਾ।
ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦੀ ਹਾਂ ਸ਼੍ਰੀ azadi ਦਾ।
ਕੋਚ ਸਾਹਿਬ, 10 ਦਿਨ ਦੀ ਰਿਹਰਸਲ ਹੀ, ਚਲੋ ਨਿਆਣੇ ਤਿਆਰ ਵੀ ਹੋ ਗਏ, ਸਭ ਕੁਝ ਵਧੀਆ ਹੋ ਗਿਆ ਵਾ ਤੇ ਪਰ ਹੁਣ ਇੱਥੇ ਕੰਮ ਸਮਾਪਤ ਹੋ ਗਿਆ ਕਿਉਂਕਿ ਗਰਾਊਂਡ ਗਿੱਲੀ ਹੋ ਗਈ ਆ। ਓਕੇ ਜੀ, ਓਕੇ, ਚੰਗਾ ਜੀ, ਓਕੇ। ਓਕੇ, ਆਓ ਫਿਰ। ਮੀਂਹ ਆਉਣ ਡਿਆ ਪੂਰਾ, ਅਸੀਂ ਮੀਂਹ ਦੇ ਵਿੱਚ ਚੱਲ ਜਾਣਾ ਵਾ। ਚੰਗਾ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੁਣ ਸਾਡੇ ਅਗਲੇ ਸਫ਼ਰ ਦੀ ਵੀਡੀਓ ਜੇ ਮੀਂਹ ਘੱਟ ਰਿਹਾ ਤੇ ਬਣਾਉਂਦੇ ਜਾਵਾਂਗੇ, ਨਹੀਂ ਤੇ ਪਹੁੰਚ ਕੇ ਦੱਸਾਂਗੇ। ਕਿ ਮੀਂਹ ਅਜੇ ਹਟਿਆ ਨਹੀਂ ਆ, ਕੰਮ ਮੁੱਕ ਗਿਆ ਵਾ। ਸਾਡੇ ਸਾਇੰਸ ਦੇ ਪੁਰਾਤਨ
ਪੁਰਾਤਨ
ਡੀਐਮ ਸਾਹਿਬ ਤੇ ਹੁਣ ਹੈੱਡ ਮਾਸਟਰ। ਕਿਹੜਾ ਸਕੂਲ, ਨਾਂ ਕੀ ਸਕੂਲ ਦਾ ਹੈ? ਸਾਧੂ ਚੱਕ। ਤੇ ਟੈਸਟ ਤੇ ਗੱਲ ਬਣੀ ਹੈ ਨਾ?
PPSC।
ਹਾਂ, PPSC। Sir ਵੀ ਕਹਿਣ ਡੇ ਆ ਵੀ ਸਾਨੂੰ ਵੀ ਲੈ ਜਾਓ, ਲੈ ਜਾਇਆ ਕਰੋ। ਇੰਦਰਜੀਤ ਨੂੰ ਮੈਂ ਕਿਹਾ ਵੀ ਇੰਦਰਜੀਤ ਦੱਸਦਾ ਨਹੀਂ ਸਾਨੂੰ।
ਇੰਦਰਜੀਤ ਨਹੀਂ ਦੱਸਦਾ ਸਾਨੂੰ ਨਾ। ਉਹਨੇ ਪਲੈਨਿੰਗ ਹੋਈ ਹੈ।
ਉਹਨੇ ਮਗਰੋਂ ਆਉਣਾ ਵਾ। ਇਹ ਅਸਲ ਵਿੱਚ ਬੇਪਲੈਨੇ ਬੜੇ ਚੱਲਦੇ ਆ ਨਾ ਬੰਦੇ ਸਾਡੇ।
ਹੈਂ? ਜਾ ਰਹੇ ਤੁਸੀਂ ਦੁਨੇਰੇ?
ਹਾਂ, ਦੁਨੇਰੇ। ਉਹਦੇ ਲਾਗੇ ਕੋਈ ਪਿੰਡ ਆ, ਥੀਨ ਪਿੰਡ।
ਅੱਛਾ।
ਸਾਡਾ ਲੱਗਦਾ ਉੱਥੋਂ ਤੱਕ ਜਾ ਕੇ ਵੇਖਦੇ ਆ।
ਹਾਂ, ਤੁਸੀਂ ਰਿਸਰਚ ਵਰਕ ਕਰਦੇ ਰਹਿੰਦੇ ਆ। ਵਧੀਆ ਗੱਲ ਆ।
ਹਾਂ, ਚਲੋ।
Life is a journey, enjoy it. Thank you.
ਬਿਲਕੁਲ, ਬਿਲਕੁਲ ਜੀ, ਬਿਲਕੁਲ। ਠੀਕ ਹੈ ਜੀ, ਓਕੇ ਜੀ।